ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਮੱਘਰ ਦੇ ਮਹੀਨੇ ਦੇ ਵਿੱਚ ਤੁਸੀਂ ਤਵੇ ਤੇ ਪਾਈ ਪਹਿਲੀ ਰੋਟੀ ਦਾ ਉਪਾਅ ਕਰ ਲੈਂਦੇ ਹੋ ਤਾਂ 7 ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਰਿਆਂ ਦੇ ਹੀ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਸਾਡੇ ਘਰ ਵਿੱਚ ਕਿਵੇਂ ਬਰਕਤ ਲੈ ਕੇ ਆ ਸਕਦੀ ਹੈ, ਕਿਵੇਂ ਘਰ ਦੇ ਵਿੱਚੋਂ ਪੈਸਿਆਂ ਦੀ ਤੰਗੀ ਖਤਮ ਹੋ ਜਾਵੇਗੀ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਆਖਦੇ ਹਨ ਇੰਨਾ ਜ਼ਿਆਦਾ ਅਸੀਂ ਕੰਮ ਕਰਦੇ ਹਾਂ ਤੇ ਕੰਮ ਕਰਨ ਤੋਂ ਬਾਅਦ, ਮਿਹਨਤ ਕਰਨ ਤੋਂ ਬਾਅਦ ਵੀ, ਕਾਰੋਬਾਰ ਕਰਨ ਤੋਂ ਬਾਅਦ ਵੀ ਸਾਡੇ ਘਰ ਵਿੱਚ ਪੈਸਿਆਂ ਦੀ ਬਰਕਤ ਹੀ ਨਹੀਂ ਪੈਂਦੀ। ਜਿਵੇਂ ਪੈਸਾ ਆਉਂਦਾ ਹੈ, ਪੈਸਾ ਘਰ ਵਿੱਚ ਟਿਕਦਾ ਨਹੀਂ ਹੈ, ਨਾਲੋਂ ਨਾਲ ਹੀ ਸਾਡੇ ਕੋਲੋਂ ਪੈਸਾ ਖਰਚ ਹੋ ਜਾਂਦਾ ਹੈ। ਅੱਜ ਅਸੀਂ ਘਰ ਦੇ ਵਿੱਚ ਪੈਸੇ ਦੀ ਤੰਗੀ, ਕਾਰੋਬਾਰ ਦੇ ਵਿੱਚ ਵਾਧੇ ਦੇ ਲਈ, ਧਨ ਦੀ ਬਰਕਤ ਦੇ ਲਈ ਇੱਕ ਯੁਗਤੀ ਦੱਸਣ ਵਾਲੇ ਹਾਂ ਜੀ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਆਓ ਜੀ ਹੁਣ ਗੱਲ ਕਰਦੇ ਹਾਂ ਅੱਜ ਦੇ ਵਿਸ਼ੇ ਦੇ ਬਾਰੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਮੇਰੀਆਂ ਭੈਣਾਂ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ, ਕਿਉਂਕਿ ਭੈਣਾਂ ਹੀ ਹਨ ਜੋ ਘਰ ਦੀ ਬਰਕਤ ਦੇ ਲਈ ਕਈ ਪ੍ਰਕਾਰ ਦੇ ਕੰਮ ਕਰਦੀਆਂ ਹੀ ਰਹਿੰਦੀਆਂ ਹਨ ਅਤੇ ਉਹਨਾਂ ਨੂੰ ਘਰ ਦੀ ਬਰਕਤ ਦੇ ਲਈ ਜੋ ਵੀ ਕੋਈ ਦੱਸਦਾ ਹੈ ਉਹ ਉਦਾਂ ਹੀ ਕਰਨਾ ਸ਼ੁਰੂ ਕਰ ਦਿੰਦੀਆਂ ਹਨ, ਤਾਂ ਉਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਫਿਰ ਬਣੀ ਹੀ ਰਹਿੰਦੀ ਹੈ, ਘਰ ਦੇ ਵਿੱਚ ਬਰਕਤ ਆ ਜਾਵੇ। ਜੇ ਬੀਬੀਆਂ ਨੂੰ ਕਿਸੇ ਨੇ ਕਹਿ ਦਿੱਤਾ ਕਿ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਉੱਤੇ ਲੂਣ ਪਾਉਣ ਦੇ ਨਾਲ ਘਰ ਵਿੱਚ ਬਰਕਤ ਆਉਂਦੀ ਹੈ, ਤਾਂ ਉਹ ਲੂਣ ਪਾਉਣ ਲੱਗ ਜਾਂਦੀਆਂ ਹਨ। ਜੇ ਕਿਸੇ ਨੇ ਕਹਿ ਦਿੱਤਾ ਕਿ ਪਹਿਲੀ ਰੋਟੀ ਤੁਸੀਂ ਗਾਂ ਨੂੰ ਪਾਇਆ ਕਰੋ, ਗਾਂ ਨੂੰ ਪਾਉਣੀ ਜ਼ਰੂਰੀ ਹੁੰਦੀ ਹੈ, ਤਾਂ ਉਹ ਰੋਟੀ ਗਾਂ ਨੂੰ ਪਾਉਣੀ ਸ਼ੁਰੂ ਕਰ ਦਿੰਦੀਆਂ ਹਨ। ਅਤੇ ਜੇ ਕਿਸੇ ਨੇ ਕਿਹਾ ਕਿ ਪਹਿਲੀ ਰੋਟੀ ਬਣਾ ਕੇ ਘਿਓ ਨਾਲ ਚੋਪੜ ਕੇ ਕਾਲੇ ਕੁੱਤੇ ਨੂੰ ਪਾਇਆ ਕਰੋ, ਤਾਂ ਉਹ ਰੋਟੀ ਕਾਲੇ ਕੁੱਤੇ ਨੂੰ ਘਿਓ ਲਗਾ ਕੇ ਪਾਉਣੀ ਸ਼ੁਰੂ ਕਰ ਦਿੰਦੀਆਂ ਹਨ। ਤੇ ਜੇ ਕਿਸੇ ਨੇ ਕਹਿ ਦਿੱਤਾ ਕਿ ਪਹਿਲੀ ਰੋਟੀ ਦੇ 4 ਟੁਕੜੇ ਕਰਕੇ ਕਾਵਾਂ ਨੂੰ ਪਾ ਦਿਆ ਕਰੋ, ਤਾਂ ਉਹ ਕਾਵਾਂ ਨੂੰ ਪਾਉਣੀ ਸ਼ੁਰੂ ਕਰ ਦਿੰਦੀਆਂ ਹਨ। ਜੇ ਕਿਸੇ ਨੇ ਕਿਹਾ ਕਿ ਕੀੜੀਆਂ ਨੂੰ ਆਟਾ ਪਾਉਣ, ਤਾਂ ਇਦਾਂ ਹੀ ਕਰਨ ਲੱਗ ਜਾਂਦੀਆਂ ਹਨ। ਸਾਧ ਸੰਗਤ ਜੀ, ਪਰਮਾਤਮਾ ਨੇ ਸਾਨੂੰ ਇਸ ਯੋਗ ਬਣਾਇਆ ਹੈ ਕਿ ਅਸੀਂ ਆਪਣੀ ਪਸੰਦ ਦਾ ਭੋਜਨ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਅਸੀਂ ਤਾਂ ਸਮਰੱਥ ਹਾਂ। ਅਸੀਂ ਭੋਜਨ ਬਣਾ ਕੇ ਖੁਦ ਖਾ ਸਕਦੇ ਹਾਂ, ਜੋ ਵੀ ਸਾਡਾ ਦਿਲ ਕਰੇ, ਅਤੇ ਦੂਜਿਆਂ ਨੂੰ ਵੀ ਖਵਾ ਸਕਦੇ ਹਾਂ।
ਜਾਨਵਰਾਂ ਨੂੰ ਭੋਜਨ ਪਾਉਣਾ ਗਲਤ ਨਹੀਂ ਹੈ, ਇਹ ਇੱਕ ਬੜੀ ਹੀ ਵਧੀਆ ਗੱਲ ਹੈ। ਇਹ ਸਾਰੀ ਗੱਲਬਾਤ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਵੀਡੀਓ ਦੇ ਵਿਸ਼ੇ ਦੇ ਅਨੁਸਾਰ ਘਰ ਦੇ ਵਿੱਚ ਬਰਕਤ ਕਿਵੇਂ ਆਵੇਗੀ, ਇਸ ਦੀ ਜੁਗਤੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਤੇ ਫਿਰ ਬਾਅਦ ਵਿੱਚ ਸਾਧ ਸੰਗਤ ਜੀ ਦੱਸਾਂਗੇ ਜੀ ਕਿ ਤਵੇ ਤੇ ਰੋਟੀ ਬਣਾਉਣ ਤੋਂ ਪਹਿਲਾਂ ਲੂਣ ਪਾਉਣਾ ਹੈ ਜਾਂ ਫਿਰ ਕੁੱਤੇ ਗਾਂ ਨੂੰ ਤੇ ਜਾਂ ਫਿਰ ਕੀੜੀਆਂ ਨੂੰ ਆਟਾ ਪਾਉਣ ਦਾ ਕਾਰਨ ਕੀ ਹੈ ਜਾਂ ਰੋਟੀ ਚੋਪੜਨ ਦਾ ਕਾਰਨ ਕੀ ਹੈ ਅਤੇ ਇਸ ਦਾ ਕੀ ਲਾਭ ਹੋ ਜਾਵੇਗਾ। ਸਾਧ ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਕਿ ਬੀਬੀਆਂ ਘਰ ਦੇ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਕੀ ਕਰਨ ਜਿਸ ਨਾਲ ਘਰ ਦੇ ਵਿੱਚ ਬਰਕਤ ਆ ਜਾਵੇ ਤੇ ਪੈਸੇ ਦੇ ਵਿੱਚ ਵਾਧਾ ਹੋ ਜਾਵੇ, ਘਰ ਦੇ ਵਿੱਚ ਪ੍ਰੇਮ ਵੱਧ ਜਾਵੇ ਤੇ ਘਰ ਦੇ ਵਿੱਚ ਸਾਰੇ ਹੀ ਘਰ ਦੇ ਜੀ ਰਲ ਮਿਲ ਕੇ ਰਹਿਣ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਮੈਂ ਇੱਕ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਹਾਂ, ਜਿਸ ਦੇ ਵਿੱਚ ਭੈਣ ਦੱਸਦੀ ਹੈ ਕਿ ਉਸ ਘਰ ਵਿੱਚ ਉਹ ਤਿੰਨ ਜੀ ਸਨ। ਉਹ ਭੈਣ, ਆਪਣਾ ਪਤੀ ਅਤੇ ਉਸ ਦਾ ਬੇਟਾ, ਆਪਸ ਵਿੱਚ ਉਹਨਾਂ ਦੀ ਬਿਲਕੁਲ ਵੀ ਨਹੀਂ ਸੀ ਬਣਦੀ, ਕਿਉਂਕਿ ਉਸ ਭੈਣ ਦੀ ਪਤੀ ਦਾ ਸੁਭਾਅ ਜਿਹੜਾ ਸੀ ਬੜਾ ਹੀ ਗਰਮ ਸੀ। ਉਹ ਸਾਰਿਆਂ ਦੇ ਨਾਲ ਹੀ ਗੁੱਸੇ ਵਿੱਚ ਗੱਲ ਕਰਦਾ ਸੀ। ਉਹਨਾਂ ਦੋਨਾਂ ਨੇ ਆਪਸੀ ਕਲੇਸ਼ ਕਰਕੇ ਉਹਨਾਂ ਦਾ ਬੱਚਾ ਦੋਹਾਂ ਤੋਂ ਹੀ ਦੂਰ ਹੋ ਗਿਆ। ਤੇ ਫਿਰ ਉਹ ਭੈਣ ਦੱਸਦੀ ਹੈ, ਮੈਂ ਕਈ ਵਾਰੀ ਸੋਚਦੀ ਕਿ ਅਜੇ ਤੱਕ ਅਸੀਂ ਘਰ ਦੇ ਵਿੱਚ ਸਿਰਫ ਤਿੰਨ ਹੀ ਜੀ ਹਾਂ, ਜੇ ਕਿਤੇ ਜ਼ਿਆਦਾ ਹੁੰਦੇ ਤਾਂ ਅਸੀਂ ਲੜ ਲੜ ਕੇ ਹੀ ਮਰ ਜਾਣਾ ਸੀ। ਤੇ ਫਿਰ ਉਹ ਕਹਿੰਦੀ, ਮੈਂ ਆਪਣੇ ਘਰ ਦੀ ਲੜਾਈ ਨੂੰ ਦੂਰ ਕਰਨ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ, ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇ, ਘਰ ਵਿੱਚ ਬਰਕਤ ਆ ਜਾਵੇ, ਇਸ ਲਈ ਜੋ ਵੀ ਕਿਸੇ ਨੇ ਕਿਹਾ ਮੈਂ ਉਹੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਸੀ। ਮੈਂ ਇਹ ਸੋਚਦੀ ਸੀ ਕਿ ਕਿਸੇ ਤਰ੍ਹਾਂ ਮੇਰਾ ਪਰਿਵਾਰ ਵੀ ਦੂਜਿਆਂ ਦੇ ਵਾਂਗ ਰਲ ਮਿਲ ਕੇ ਸੁੱਖ ਸ਼ਾਂਤੀ ਦੇ ਨਾਲ ਰਹੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਸੀ ਪੈ ਰਿਹਾ ਤੇ ਘਰ ਦਾ ਕਲੇਸ਼ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਸੀ। ਤੇ ਫਿਰ ਉਹ ਭੈਣ ਕਹਿਣ ਲੱਗੀ, ਮੈਨੂੰ ਘਰ ਦੀ ਬਰਕਤ ਤੇ ਸੁੱਖ ਸ਼ਾਂਤੀ ਦੇ ਲਈ ਇੱਕ ਜੁਗਤੀ ਕਿਸੇ ਨੇ ਦੱਸੀ ਕਿ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਜਾਓ, ਫਿਰ ਆ ਕੇ ਇੱਕ ਗਿਲਾਸ ਪਾਣੀ ਕੋਲ ਰੱਖ ਲਓ ਤੇ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਇਸ ਵਾਸਤੇ ਮੈਨੂੰ ਜਿਵੇਂ ਕਿ ਕਿਸੇ ਨੇ ਕਿਹਾ, ਮੈਂ ਉਦਾਂ ਹੀ ਕਹਿੰਦੀ ਕਿ ਕਰਦੀ ਰਹੀ। ਫਿਰ ਦੱਸਦੀ ਹੈ ਕਿ ਮੈਂ ਉਹਨਾਂ ਦੇ ਦੱਸੇ ਅਨੁਸਾਰ ਹੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਚਲੀ ਜਾਂਦੀ, ਉੱਥੋਂ ਆ ਕੇ ਧਰਤੀ ਤੇ ਇੱਕ ਸਾਫ਼ ਕੱਪੜਾ ਵਿਛਾ ਲੈਂਦੀ ਤੇ ਕੋਲ ਆਪਣੇ ਇੱਕ ਗਲਾਸ ਪਾਣੀ ਦਾ ਰੱਖ ਲੈਂਦੀ ਤੇ ਫਿਰ ਪਾਠ ਕਰਨਾ ਸ਼ੁਰੂ ਕਰ ਦਿੰਦੀ।
ਅਤੇ ਰਸੋਈ ਦੇ ਵਿੱਚ ਸਵੇਰੇ ਚਾਹ ਬਣਾਉਣੀ ਹੋਵੇ ਜਾਂ ਰੋਟੀ ਸਬਜ਼ੀ ਬਣਾਉਣੀ ਹੋਵੇ ਤੇ ਮੈਂ ਨਾਲ ਦੀ ਨਾਲ ਸਿਮਰਨ ਕਰੀ ਜਾਂਦੀ। ਜਿਹੜਾ ਜਲ ਮੈਂ ਪਾਠ ਕਰਨ ਵੇਲੇ ਆਪਣੇ ਕੋਲ ਰੱਖਿਆ ਕਰਦੀ ਸੀ, ਉਸ ਨੂੰ ਮੈਂ ਆਪਣੇ ਪਤੀ ਤੇ ਬੇਟੇ ਨੂੰ ਛਕਾ ਦਿੰਦੀ ਤੇ ਆਪ ਵੀ ਛਕ ਲੈਂਦੀ। ਮੈਂ ਉਸ ਜਲ ਨੂੰ ਆਪਣੇ ਪਤੀ ਨੂੰ ਚਾਹ ਵਾਲੇ ਪਾਣੀ ਵਿੱਚ ਮਿਲਾ ਦਿੰਦੀ। ਇਸ ਤਰ੍ਹਾਂ ਕਹਿੰਦੀ ਕਿ ਮੈਂ ਆਪਣੇ ਬੇਟੇ ਨੂੰ ਇੱਦਾਂ ਜਲ ਪਿਆਉਂਦੀ। ਕਹਿੰਦੀ ਕਿ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਮੇਰੇ ਘਰ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ ਅਤੇ ਮੇਰੇ ਘਰ ਦੇ ਵਿੱਚੋਂ ਕਲੇਸ਼ ਦੂਰ ਹੋ ਜਾਣਗੇ, ਸਾਡੇ ਘਰ ਪਰਿਵਾਰ ਵਿੱਚ ਬਦਲਾਵ ਆਵੇਗਾ। ਤੇ ਬਾਣੀ ਪੜ੍ਹਦੇ ਸਮੇਂ ਰੱਖੇ ਜਲ ਦੀ ਪਵਿੱਤਰਤਾ ਦੇ ਨਾਲ ਉਹਨਾਂ ਦੇ ਹਿਰਦੇ ਦੇ ਅੰਦਰ ਬਦਲਾਵ ਜ਼ਰੂਰ ਹੋ ਜਾਵੇਗਾ। ਇਸੇ ਹੀ ਵਿਸ਼ਵਾਸ ਦੇ ਨਾਲ ਉਹ ਭੈਣ ਆਖਦੀ ਹੈ ਕਿ ਉਹ ਜਲ ਜਿਹੜਾ ਸੀ ਉਹਨਾਂ ਨੂੰ ਮੈਂ ਛਕਾ ਦਿੰਦੀ ਸੀ ਤੇ ਜਲ ਵੱਧ ਜਾਂਦਾ ਤੇ ਪੀਣ ਵਾਲੇ ਪਾਣੀ ਵਿੱਚ ਮਿਲਾ ਦਿੰਦੀ ਤੇ ਸਾਰਾ ਦਿਨ ਉਹ ਮਿਲਿਆ ਹੋਇਆ ਜਲ ਵਾਲਾ ਪਾਣੀ ਹੀ ਪੀਂਦੇ ਰਹਿੰਦੇ। ਇਸ ਤਰ੍ਹਾਂ ਕਰਦੇ ਹੋਏ ਉਸ ਨੂੰ 3 ਮਹੀਨੇ ਲੰਘ ਗਏ। ਉਸ ਦੇ ਪਤੀ ਅਤੇ ਬੱਚੇ ਦੇ ਸੁਭਾਅ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵਰਤਣੀ ਸ਼ੁਰੂ ਹੋ ਗਈ। ਬੱਚਾ ਹੁਣ ਆਪਣੇ ਮਾਤਾ-ਪਿਤਾ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਬੋਲਣ ਲੱਗਾ ਤੇ ਉਸ ਦਾ ਪਤੀ ਵੀ ਗੁੱਸੇ ਤੇ ਕੰਟਰੋਲ ਰੱਖ ਕੇ ਬੋਲਣ ਲੱਗ ਪਿਆ ਤੇ ਉਹਨਾਂ ਦੇ ਸੁਭਾਅ ਦੇ ਵਿੱਚ ਬਹੁਤ ਹੀ ਫਰਕ ਪੈ ਗਿਆ। ਉਹ ਸਾਰੇ ਹੀ ਰਲ ਮਿਲ ਕੇ ਪਿਆਰ ਦੇ ਨਾਲ ਰਹਿਣ ਲੱਗ ਪਏ। ਸਾਰੇ ਇੱਕ ਦੂਜੇ ਦੇ ਨਾਲ ਪਿਆਰ ਨਾਲ ਗੱਲ ਕਰਨ ਲੱਗੇ। ਉਸ ਨੂੰ ਪਾਠ ਕਰਦੀ ਨੂੰ ਵੇਖ ਕੇ ਉਸ ਦੇ ਪਤੀ ਦਾ ਨਜ਼ਰੀਆ ਵੀ ਉਸ ਦੇ ਪ੍ਰਤੀ ਚੇਂਜ ਹੋ ਗਿਆ। ਫਿਰ ਉਹ ਦੱਸਦੀ ਹੈ ਕਿ ਉਹਨਾਂ ਦੇ ਵਿੱਚ ਲੜਾਈ ਝਗੜਾ ਘਟਦਾ ਘਟਦਾ ਬਿਲਕੁਲ ਹੀ ਖਤਮ ਹੋ ਗਿਆ। ਤੇ ਉਹ ਭੈਣ ਕਹਿੰਦੀ ਹੈ ਕਿ ਬਾਣੀ ਦੇ ਜਾਪ ਦੇ ਨਾਲ ਉਹਨਾਂ ਸਾਰਿਆਂ ਦੇ ਹਿਰਦੇ ਦੇ ਅੰਦਰ ਸ਼ਾਂਤੀ ਆ ਗਈ। ਤੇ ਉਹ ਦੱਸਦੀ ਹੈ ਕਿ ਪਹਿਲਾਂ ਉਹਨਾਂ ਦੇ ਘਰ ਅੰਦਰ ਕੋਈ ਵੀ ਬਾਣੀ ਨਹੀਂ ਸੀ ਪੜ੍ਹਦਾ ਤੇ ਹੁਣ ਸਾਰਾ ਹੀ ਪਰਿਵਾਰ ਦੋਵੇਂ ਹੀ ਸਮੇਂ ਗੁਰੂ ਘਰ ਜਾਂਦੇ ਹਨ ਤੇ ਬਾਣੀ ਵੀ ਪੜ੍ਹਨ ਲੱਗ ਪਏ ਹਨ, ਜਿਸ ਕਰਕੇ ਉਹਨਾਂ ਦੇ ਘਰ ਦਾ ਕਲੇਸ਼ ਹੀ ਮੁੱਕ ਗਿਆ। ਉਹਨਾਂ ਦੇ ਘਰ ਅੰਦਰ ਬਰਕਤ ਪੈਣੀ ਸ਼ੁਰੂ ਹੋ ਗਈ। ਅੱਜ ਦੀ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਸੋਚਦੇ ਹਾਂ ਕਿ ਕੁੱਤੇ ਨੂੰ ਰੋਟੀ ਪਾਉਣ ਨਾਲ ਸਾਡੇ ਘਰ ਵਿੱਚ ਬਰਕਤ ਆ ਜਾਵੇਗੀ ਜਾਂ ਪੈਸੇ ਦੇ ਵਿੱਚ ਵਾਧਾ ਹੋ ਜਾਵੇਗਾ। ਅਸੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਹਾਂ, ਜਾਂ ਫਿਰ ਤਵੇ ਤੇ ਲੂਣ ਪਾਉਣ ਨਾਲ ਜਾਂ ਗਾਂ ਨੂੰ ਰੋਟੀ ਖਵਾਉਣ ਨਾਲ ਤੇ ਜਾਂ ਫਿਰ ਕੀੜੀਆਂ ਨੂੰ ਆਟਾ ਪਾਉਣ ਦੇ ਨਾਲ ਹੀ ਘਰ ਦੀ ਬਰਕਤ ਆਉਂਦੀ ਹੈ ਤੇ ਕਲੇਸ਼ ਮੁੱਕ ਜਾਂਦਾ ਹੈ। ਇਹ ਸਭ ਕਰਨਾ ਜ਼ਰੂਰੀ ਨਹੀਂ ਹੈ। ਗੁਰੂ ਦੇ ਲੜ ਲੱਗਣਾ ਹੈ, gurbani ਪੜ੍ਹਨੀ ਹੈ ਤੇ ਘਰ ਦੀ ਆਪਸੀ ਏਕਤਾ ਸਹਿਮਤੀ ਦੇ ਨਾਲ ਮਿਲ ਜੁਲ ਕੇ ਰਹਿਣਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਜੇਕਰ ਬਾਣੀ ਦੇ ਲੜ ਲੱਗਾਂਗੇ, ਸਾਰੇ ਹੀ ਦੁੱਖ ਪਰਮਾਤਮਾ ਜੀ ਆਪ ਦੂਰ ਕਰ ਦੇਣਗੇ, ਘਰ ਦਾ ਕਲੇਸ਼ ਮੁੱਕ ਜਾਵੇਗਾ।
ਲੜਾਈ ਖਤਮ ਹੀ ਹੋ ਜਾਵੇਗੀ। ਜ਼ਿਆਦਾ ਵਧੀਆ ਹੋਵੇਗਾ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹੀਏ ਤਾਂ ਗੁਰੂ ਪਾਤਸ਼ਾਹ ਜੀ ਘਰ ਦੇ ਵਿੱਚ ਬਰਕਤ ਲੈ ਆਉਣਗੇ। ਤੇ ਬਾਣੀ ਪੜ੍ਹਨ ਦੇ ਨਾਲ ਨਾਲ ਧੰਨ ਧੰਨ baba deep singh ji ਦੇ ਨਾਮ ਦਾ ਸਿਮਰਨ ਕਰੀਏ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਤਵੇ ਤੇ ਲੂਣ ਪਾਉਣ ਨਾਲ ਕੀ ਹੁੰਦਾ ਹੈ। ਜੇ ਤਵੇ ਤੇ ਲੂਣ ਪਾ ਦਿੰਦੇ ਹਾਂ ਤੇ ਤਵੇ ਤੇ ਲੱਗੇ ਹੋਏ ਬੈਕਟੀਰੀਆ ਜਿਹੜੇ ਹੁੰਦੇ ਹਨ ਉਹ ਖਤਮ ਹੀ ਹੋ ਜਾਂਦੇ ਹਨ। ਭਾਵੇਂ ਅਸੀਂ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਨੂੰ ਧੋ ਲਈਦਾ ਹੈ, ਪਰ ਧੋਣ ਦੇ ਨਾਲ ਬੈਕਟੀਰੀਆ ਖਤਮ ਨਹੀਂ ਹੁੰਦੇ। ਜੇ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾ ਦਈਏ ਤਾਂ ਤਵੇ ਤੋਂ ਬੈਕਟੀਰੀਆ ਖਤਮ ਹੋ ਜਾਣਗੇ। ਇੱਦਾਂ ਕਰਨ ਨਾਲ ਸਾਨੂੰ ਫਿਰ ਬਿਮਾਰੀਆਂ ਨਹੀਂ ਲੱਗਣਗੀਆਂ। ਪਹਿਲਾਂ ਬੀਬੀਆਂ ਤਵੇ ਨੂੰ ਘਿਓ ਲਗਾ ਕੇ ਚੋਪੜ ਲੈਂਦੀਆਂ ਸੀ ਤੇ ਉਸ ਤੇ ਰੋਟੀ ਬਣਾਉਂਦੀਆਂ ਸਨ, ਜਿਸ ਕਰਕੇ ਤਵਾ ਚੋਪੜਿਆ ਜਾਂਦਾ ਸੀ ਤੇ ਇਸ ਤਰ੍ਹਾਂ ਕਰਨ ਦੇ ਨਾਲ ਫੁਲਕੇ ਵੀ ਵਧੀਆ ਬਣਦੇ ਸੀ। ਤੇ ਪਹਿਲੀ ਰੋਟੀ ਜਿਹੜੀ ਹੁੰਦੀ ਸੀ ਉਹ ਸੁੱਟਣ ਦੀ ਥਾਂ ਕੁੱਤੇ ਨੂੰ ਜਾਂ ਗਾਵਾਂ ਨੂੰ ਪਾ ਦਿੰਦੀਆਂ ਸਨ, ਕਿਉਂਕਿ ਉਸ ਵੇਲਿਆਂ ਦੇ ਵਿੱਚ ਘਰ ਵਿੱਚ ਇਹ ਦੋਵੇਂ ਹੀ ਚੀਜ਼ਾਂ ਮੌਜੂਦ ਹੁੰਦੀਆਂ ਸਨ, ਤਾਂ ਕਿ ਪ੍ਰਸ਼ਾਦਾ ਪੈਰਾਂ ਦੇ ਵਿੱਚ ਨਾ ਰੁਲੇ, ਕਿਸੇ ਜਾਨਵਰ ਦੇ ਮੂੰਹ ਪੈ ਜਾਵੇ, ਕਿਸੇ ਜਾਨਵਰ ਦੇ ਮੂੰਹ ਵਿੱਚ ਪੈ ਕੇ ਭਲਾ ਹੋ ਜਾਵੇ, ਕਿਉਂਕਿ ਕਿਸੇ ਦਾ ਢਿੱਡ ਭਰਨਾ ਵੀ ਚੰਗੀ ਗੱਲ ਹੈ। ਇੱਦਾਂ ਕਿਸੇ ਦੇ ਅੰਦਰੋਂ ਅਸੀਸ ਨਿਕਲਦੀ ਹੈ, ਕਿਉਂਕਿ ਕਹਿੰਦੇ ਹਨ ਹੱਥਾਂ ਦੇ ਨਾਲ ਕੀਤਾ ਹੋਇਆ ਦਾਨ ਹੀ ਸਾਨੂੰ ਇਸ ਜਨਮ ਦੇ ਵਿੱਚ ਬਰਕਤ ਦੇ ਰੂਪ ਵਿੱਚ ਮਿਲਦਾ ਹੈ। ਤੇ ਬਾਣੀ ਪੜ੍ਹਨ ਦੇ ਨਾਲ ਅਸੀਂ ਗਾਵਾਂ ਦੇ ਚੱਕਰ ਵਿੱਚ ਪੈ ਕੇ ਛੁਟਕਾਰਾ ਲੈ ਲੈਂਦੇ ਹਾਂ। ਬਾਣੀ ਸਾਨੂੰ ਗੁਰੂ ਦੇ ਨਾਲ ਜੋੜਦੀ ਹੈ, ਸਾਡੇ ਗੁਨਾਹਾਂ ਤੋਂ ਛੁਟਕਾਰਾ ਦਿਵਾਉਂਦੀ ਹੈ ਤੇ ਜ਼ਿੰਦਗੀ ਵਿੱਚ ਚੰਗੇ ਕਰਮ ਕਰਨ ਦੇ ਲਈ ਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ। ਤੇ ਜੋ ਮਨੁੱਖ ਬਾਣੀ ਪੜ੍ਹਦਾ ਹੈ ਉਹ ਹਰ ਕੰਮ ਨੂੰ ਕਰਨ ਵੇਲੇ 100 ਵਾਰ ਸੋਚਦਾ ਹੈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਕਿਉਂਕਿ ਬਾਣੀ ਦੇ ਲੜ ਲੱਗਣ ਤੇ ਸਾਨੂੰ ਪਤਾ ਹੈ ਕਿ ਜੇ ਅਸੀਂ ਕਿਸੇ ਦਾ ਭਲਾ ਮੰਗਾਂਗੇ ਤਾਂ ਹੀ ਸਾਡਾ ਭਲਾ ਹੋਵੇਗਾ, ਕਿਉਂਕਿ ਸਾਡੇ ਗੁਰੂ ਦਾ ਉਪਦੇਸ਼ ਹੈ ਜੀ, ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਲਿਖਿਆ ਹੋਇਆ ਹੈ, ਕਿਉਂਕਿ ਸਰਬੱਤ ਦੇ ਭਲੇ ਦੇ ਵਿੱਚ ਹੀ ਅਸੀਂ ਆਉਂਦੇ ਹਾਂ, ਸਰਬੱਤ ਵਿੱਚ ਹੀ ਸਾਡਾ ਭਲਾ ਹੋ ਜਾਵੇਗਾ। ਸਾਧ ਸੰਗਤ ਜੀ, ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰ ਲੈਣਾ ਜੀ। ਜੇਕਰ ਤੁਹਾਨੂੰ ਕੋਈ ਗਲਤ ਗੱਲ ਲੱਗੀ ਹੋਵੇ ਤਾਂ ਕਿਰਪਾ ਕਰਕੇ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।